ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 5 ਦਿਨਾਂ ਦੀ ਕਰਾਂਗੇ, ਯਾਨੀ ਕਿ ਅੱਜ 26 ਤੋਂ ਲੈ ਕੇ 31 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਇਹ ਤੁਹਾਨੂੰ ਦੱਸਾਂਗੇ ਔਰ ਹਰਿਆਣਾ ਰਾਜਸਥਾਨ ਦੇ ਮੌਸਮ ਦੀ ਵੀ ਗੱਲ ਕਰਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਜਨਵਰੀ 26 ਦਾ ਦਿਨ ਹੈ ਤੇ ਸਵੇਰ ਦੇ ਲਗਭਗ 10:15, 10:30 ਵੱਜਣ ਜਾ ਰਹੀ ਹੈ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ, ਇਸ ਵੇਲੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਤਿੱਖੀ ਧੁੱਪ ਸਵੇਰ ਤੋਂ ਜਿਹੜੀ ਹੈ ਚੜ੍ਹੀ ਹੋਈ ਹੈ ਤੇ ਕੁਝ ਕੁ ਖੇਤਰਾਂ ਦੇ ਵਿੱਚ ਹਲਕੀ ਧੁੰਦ ਹੈ, ਖਾਸ ਕਰ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ 'ਚ ਕੁਛ ਕੁ ਤਹਿਸੀਲਾਂ ਦੇ ਵਿੱਚ ਹਲਕੀ ਧੁੰਦ ਛਾਈ ਹੋਈ ਹੈ। ਬਾਕੀ ਉੱਥੇ ਵੀ ਮੌਸਮ ਸਾਫ਼ ਹੋ ਜਾਏਗਾ। ਤੇ ਦੂਜੇ ਪਾਸੇ ਜੀ ਯੂਪੀ ਬਿਹਾਰ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਧੁੰਦ ਇਸ ਵੇਲੇ ਜਾਰੀ ਹੈ, ਖਾਸ ਕਰ ਪੂਰਬੀ ਖੇਤਰਾਂ ਦੇ ਵਿੱਚ। ਸੋ ਮੌਸਮ ਸਾਫ਼ ਹੈ ਜੀ ਪੰਜਾਬ, ਹਰਿਆਣਾ, ਰਾਜਸਥਾਨ ਦਾ ਤੇ ਧੁੱਪ ਜਿਹੜੀ ਆ ਬਹੁਤੇ ਖੇਤਰਾਂ ਨੂੰ ਅੱਜ ਦਿਨ ਭਰ ਲੱਗਦੀ ਰਹਿਣੀ ਆ। ਸਵੇਰ ਵੇਲੇ ਕੋਹਰਾ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਇਆ ਪੰਜਾਬ ਦੇ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਅਪਡੇਟ ਦਿੱਤੀ ਸੀ, ਕੋਹਰਾ ਬਹੁਤੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲਦਾ ਰਹੇਗਾ ਆਉਂਦੇ 3-4 ਦਿਨਾਂ ਤੱਕ। ਸੋ ਆਉਂਦੇ ਜੇਕਰ ਦਿਨਾਂ ਦੀ ਗੱਲ ਕਰੀਏ ਜੀ, ਅੱਜ 26 ਤਰੀਕ ਹੈ, 27, 28, 29, ਇਹਨਾਂ ਦਿਨਾਂ ਦੇ ਦਰਮਿਆਨ ਮੌਸਮ ਖੁਸ਼ਕ ਹੀ ਰਹੇਗਾ, ਸਾਫ਼ ਹੀ ਰਹੇਗਾ, ਧੁੱਪ ਲੱਗਦੀ ਰਹੇਗੀ, ਪਰ ਸੀਤ ਲਹਿਰ ਦੂਜੇ ਪਾਸੇ ਜਾਰੀ ਹੈ ਕਿਉਂਕਿ ਸਿਸਟਮ ਬੈਕ ਟੂ ਬੈਕ ਆ ਰਹੇ ਨੇ ਤੇ ਪਹਾੜਾਂ ਦੇ ਵਿੱਚ ਜਿਹੜੀ ਬਰਫ਼ਬਾਰੀ ਹੋ ਰਹੀ ਆ, ਉਹ ਤੋਂ ਨਿਕਲੀਆਂ ਸੀਤ ਹਵਾਵਾਂ ਜਿਹੜੀਆਂ ਨੇ ਠਾਰ ਰਹੀਆਂ ਨੇ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਤੇ ਜਿਹਦੇ ਨਾਲ ਸੀਤ ਲਹਿਰ ਦੇ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਸੋ ਆਉਂਦੇ 2 ਦਿਨਾਂ ਤੱਕ ਸੀਤ ਲਹਿਰ ਚੱਲਦੀ ਰਹਿਣੀ ਹੈ ਤੇ ਠੰਡਕ ਹੈ ਜਿਹੜੀ ਉਸੇ ਤਰ੍ਹਾਂ ਬਰਕਰਾਰ ਰਹੇਗੀ। ਰਾਤਾਂ ਦੀ ਠੰਡ ਉਸੇ ਤਰ੍ਹਾਂ ਚੱਲ ਰਹੀ ਹੈ। ਆਥਣ ਸਵੇਰੇ ਜਿਹੜਾ ਆ ਕੋਹਰਾ ਵੇਖਣ ਨੂੰ ਮਿਲਦਾ ਹੈ। ਦਿਨਾਂ ਦੇ ਟੈਂਪਰੇਚਰ ਦੇ ਵਿੱਚ ਥੋੜ੍ਹਾ ਨਿੱਘ ਵਾਲਾ ਮਾਹੌਲ ਬਣਿਆ ਹੋਇਆ ਕਿਉਂਕਿ ਧੁੱਪ ਨਿਕਲਦੀ ਹੈ ਤੇ ਨਾਲ ਹਵਾਵਾਂ ਚੱਲਦੀਆਂ ਨੇ, ਜਿਹਦੇ ਨਾਲ ਟੈਂਪਰੇਚਰ ਦੀ ਜੇਕਰ ਗੱਲ ਕਰੀਏ ਤੇ 24-25 ਦੇ ਆਸ-ਪਾਸ ਮਿਨੀਮਮ ਟੈਂਪਰੇਚਰ ਹੈ ਜਿਹੜੇ ਚੱਲਦੇ ਹੋਏ ਨੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਔਰ ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ। ਸੋ ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ ਜੀ, ਇੱਕ ਸਿਸਟਮ ਹਲਕੇ ਲੈਵਲ ਦਾ ਲੱਗਦਾ ਜਾਪ ਰਿਹਾ 29 ਦੀ ਤਰੀਕ ਨੂੰ। ਸੋ ਇਹ ਬਹੁਤੇ ਵੱਡੇ ਏਰੀਆ ਨੂੰ ਕਵਰ ਨਹੀਂ ਕਰੇਗਾ, ਕੁਝ ਖੇਤਰਾਂ ਦੇ ਵਿੱਚ ਹਲਕੇ ਛਿੱਟੇ ਛਰਾਟੇ, ਬੂੰਦਾਬਾਂਦੀ ਦਿੰਦਾ ਹੋਇਆ ਇਹ ਸਿਸਟਮ ਅੱਗੇ ਕੂਚ ਕਰ ਜਾਏਗਾ। ਤੇ ਕੁੱਲ ਮਿਲਾ ਕੇ ਜੀ 31 ਜਨਵਰੀ ਤੱਕ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ ਤੇ ਮੌਸਮ ਆਪਣਾ ਲਗਭਗ ਖੁਸ਼ਕ ਬਣਿਆ ਰਹੇਗਾ। 29, 30 ਵਾਲਾ ਸਿਸਟਮ ਹਲਕੇ ਛਿੱਟੇ ਛਰਾਟੇ ਕਿਤੇ ਕਿਤੇ ਦੇ ਸਕਦਾ ਜੀ। ਸੋ ਇਹ ਜੀ ਅਪਡੇਟ 31 ਜਨਵਰੀ ਤੱਕ ਦੀ। ਬਾਕੀ ਮਿਲਦੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।